ਹਾਂਜੀ, ਕੀ ਨਾਮ ਤੁਹਾਡਾ?
ਹਰਜਿੰਦਰ ਸਿੰਘ ਜੀ।
ਹਰਿੰਦਰ, ਕੀ ਮਸਲਾ ਅੱਜ ਧਰਨਾ ਲਾਇਆ, ਕਾਹਦੇ ਵਾਸਤੇ ਧਰਨਾ ਲਾਇਆ, ਕੀ ਮਸਲਾ?
ਬਈ ਪਿੰਡ ਜੀਵਨ ਸਿੰਘ ਵਾਲੇ ਮੰਨ ਲਓ ਚੋਰੀਆਂ ਹੋ ਰਹੀਆਂ ਲਗਾਤਾਰ ਹੀ। ਪਹਿਲਾਂ ਸਤਾਰਾਂ ਤੋਲੇ ਸੋਨੇ ਚੱਕਿਆ ਗਿਆ, ਇੱਕ ਘਰੋਂ ਤਿੰਨ ਤੋਲੇ ਸੋ- ਸੋਨਾ ਚੱਕਿਆ ਗਿਆ। ਢਾਣੀਆਂ 'ਚ ਘਰ, ਸਾਰੇ ਢਾਣੀਆਂ ਵਾਲੇ ਘਰਾਂ ਨੇ ਮਤਲਬ ਘਰ ਵਿਕਾਊ ਕਰ ਰੱਖਿਆ ਵੀ ਇੰਨਾ ਡਰ ਮੰਨੀ ਬੈਠੇ ਆ। ਹੁਣ ਕੱਲ ਇੱਕ ਕੁੜੀ ਮੰਨ ਲਓ ਛੇ ਵਜੇ ਉਤਰ ਕੇ ਆਪਦੇ ਘਰ ਜਾ ਰਹੀ ਸੜਕ ਉੱਤੇ, ਪਿੰਡ ਦੇ ਕੁਝ ਬੰਦਿਆਂ ਨੇ ਉਹਦਾ ਮੋਬਾਈਲ ਖੋਹਣ ਦੀ ਕੋਸ਼ਿਸ਼ ਕੀਤੀ। ਕੁੜੀ ਇੰਨੀ ਦਹਿਲ ਗਈ, ਮੰਨ ਲਓ ਫੋਨ ਥੱਲੇ ਡਿੱਗ ਪਿਆ, ਕੰਬਣ ਲੱਗ ਗਈ ਕੁੜੀ। ਜਦੋਂ ਅਸੀਂ ਕੈਮਰੇ ਚੈੱਕ ਕਰਕੇ ਬੰਦਿਆਂ ਦੀ ਪੜਤਾਲ ਕੀਤੀ, ਅਸੀਂ ਫੜੇ, ਫੜ ਕੇ ਮੰਨ ਲਓ ਪੁਲਿਸ ਨੂੰ ਦੇ ਦਿੱਤੇ, ਤੇ ਫਿਰ ਵੀ ਹਲੇ ਸਾਡੀ ਕੋਈ ਸੈਟੀਸਫਾਈ ਹਲੇ ਕੁਝ ਵੀ ਨਹੀਂ ਹੋਇਆ ਜੀ।
ਕੋਈ ਕਾਰਵਾਈ ਕੀਤੀ ਨਹੀਂ ਪੁਲਿਸ ਨੇ?
ਹਲੇ ਮੰਨ ਲਓ ਪਰ ਸਾਰੇ ਲੋਕ ਡਰੇ ਬੈਠੇ ਤੰਗ ਹੁਣ ਆ ਕੇ ਅੱਕ ਕੇ ਲੋਕ ਸਾਰੇ ਇਕੱਠੇ ਹੋ ਕੇ ਵੀ ਮੰਨ ਲਓ ਇੱਥੇ ਆ ਗਏ ਵੀ ਭਾਈ ਸਾਡਾ ਧਰਨਾ ਲਾਤਾ, ਵੀ ਸਾਡਾ ਕੋਈ ਹੱਲ ਕਰੋ ਜੀ।
ਕਿਸ ਤਰ੍ਹਾਂ ਮ- ਕੀ ਕਾਰਨ ਕੀ ਹੈ, ਮਾਹੌਲ ਕੀ ਹੈ? ਧਰਨਾ ਲਾਇਆ।
ਇਹੀ ਬੇਨਤੀ ਕਰਦੇ ਹਾਂ ਅਸੀਂ ਸਰਕਾਰ ਨੂੰ ਵੀ ਕਿ ਸਾਨੂੰ ਭਾਈ ਸੈਟੀਸਫਾਈ ਕੀਤਾ ਜਾਵੇ।
ਤੇ ਰਾਤ ਨੂੰ ਗਸ਼ਤ ਗੁਸ਼ਤ ਨਹੀਂ ਕਰਦੇ, ਕੁਛ ਨਹੀਂ ਕਰਦੇ?
ਨਹੀਂ, ਰਾਤ ਨੂੰ ਕੋਈ ਗਸ਼ਤ ਨਹੀਂ ਕਰਦਾ। ਬਹੁਤ ਬੁਰਾ ਹਾਲ, ਬਹੁਤ ਬੁਰਾ ਹਾਲ ਹੋਇਆ ਪਿਆ ਜੀ ਪਿੰਡ 'ਚ। ਮੰਨ ਲਓ ਅੱਗੇ ਲੋਕ ਪਾਣੀ ਲਾਉਣ ਜਾਂਦੇ, ਇਕੱਲਾ ਕੋਈ ਜਾਂਦਾ ਨਹੀਂ, ਹਰੇਕ ਬੰਦਾ ਡਰਦਾ ਮੰਨ ਲਓ ਸ਼ਾਮ ਨੂੰ ਘਰੋਂ ਬਾਹਰ ਨਿਕਲਣ ਵਾਲਾ ਕੰਮ। ਨਸ਼ੇ ਵਾਲੇ ਮੰਨ ਲਓ ਇਹ ਨਹੀਂ ਪਤਾ ਕਿਹੜੇ ਵੇਲੇ ਕਿਸੇ ਨੂੰ ਮੰਨ ਲਾ ਵੇਲੇ ਕੋਲੇ ਟੱਕਰ ਜਾਏ, ਨਹੀਂ ਤਾਂ ਮਾਰ ਵੀ ਦੇਣੀ। ਜਿਹੜੇ ਸਾਡੇ ਪਿੰਡ ਚੋਰੀ ਹੋਈ ਆ ਰਾਤ ਨੂੰ, ਜੇ ਉੱਠੇ ਨਹੀਂ ਉਹ, ਜੇ ਉੱਠ ਖੜਦੇ ਨਹੀਂ ਤਾਂ ਉਹਨਾਂ ਕੋਲੇ ਅਸਲਾ ਹੋਵੇ। ਤਿੰਨ ਘਰਾਂ 'ਚ ਚੋਰੀ ਕਰਕੇ ਗਿਆ, ਜਮਾਂ ਸਰੇਆਮ ਕਰਕੇ ਗਏ ਜੀ। ਐਂ ਮੰਨ ਲਾ ਸਾਰਾ ਫਰੋਲ ਫਰਾਲ ਕੇ ਚੰਗੀ ਤਰ੍ਹਾਂ ਜੀ,
ਜੀ ਕੌਣ?
ਕੋਈ ਹੱਲ ਨਹੀਂ।
ਕੀ ਮੰਗ ਕੀ ਹੈ ਹੁਣ ਤੁਹਾਡੀ?
ਅੱਜ ਤਾਂ ਅਸੀਂ ਇਨਸਾ- ਇਨਸਾਫ ਮੰਗ ਕਰਦੇ ਹਾਂ ਵੀ ਭਈ ਆ ਚੋਰ ਫੜੇ ਜਾਣ, ਪਿੰਡ ਨੂੰ ਤਸੱਲੀ ਦਵਾਈ ਜਾਵੇ ਕਿ ਪਿੰਡ 'ਚੋਂ ਜਿਹੜਾ ਸਹਿਮ ਦਾ ਘਰ ਮੰਨ ਲਓ ਵੀ ਡਰ ਆ ਲੋਕਾਂ ਦਾ, ਉਹ ਦੂਰ ਹੋਵੇ। ਜੇ ਇਹਨਾਂ ਤੇ ਕਾਰਵਾਈ ਹੋਊਗੀ ਤਾਂ ਤਾਂ ਹੀ ਹੋਊਗੀ।
ਨਾਮ ਜੀ ਜੀ ਕੀ ਸਮੱਸਿਆ ਹੈ, ਧਰਨਾ ਕਿੱਥੇ ਲਾਇਆ, ਕੀ ਕਾਰਨ ਹੈ?
ਜਗਜੀਤ ਸਿੰਘ ਹੈ ਜੀ। ਧਰਨਾ ਤਾਂ ਸਰ ਕੋ ਚੋਰੀ ਹੋਈ ਜੀ ਮੇਰੇ, ਇੱਕ ਬਲਵਿੰਦਰ ਸਿੰਘ ਦੀ ਜੀ। ਸਾਡੇ ਇਕੱਠੀ ਚੋਰੀ ਹੋਈ ਇੱਕ ਰਾਤ ਨੂੰ, ਪੰਦਰਾਂ ਅਠਾਰਾਂ ਲੱਖ ਦੀ ਚੋਰੀ ਹੋਈ ਜੀ। ਉਸ ਤੋਂ ਬਾਅਦ ਕੱਲ੍ਹ ਹੀ ਮੇਰੀ ਗੁੜੀਆ ਦਾ ਮੋਬਾਈਲ ਚੋਰੀ ਕਰ ਲਏ, ਮਤਲਬ ਪਰਸ ਖੋਹਦੇ ਸੀ ਤਿੰਨ ਬੰਦੇ, ਭੱਜ ਕੇ ਜ਼ਿਮੀਂਦਾਰਾਂ ਦੇ ਘਰੇ ਵੜ ਗਈ ਮੰਨ ਲਓ, ਤੇ ਉਹਦਾ ਮੋਬਾਈਲ ਫੁੱਟ ਗਿਆ ਜੀ, ਪਰਸ ਵੱਜ ਗਿਆ ਜੀ। ਮਾਹੌਲ ਬਹੁਤ ਖਰਾਬ ਹੈ ਜੀ।
ਕਾਰਨ ਕੀ ਹੈ?
ਕਾਰਨ ਬਸ ਆਹ ਨਸ਼ੇ ਦਾ ਕਰਕੇ ਕਾਰਨ ਜੀ।
ਕੋਈ ਨਸ਼ਾ, ਪੁਲਿਸ ਕਹਿੰਦੀ ਹੈ ਨਸ਼ਾ ਬੰਦ ਕਰਤਾ, ਕਾਰਵਾਈ ਕਰ ਰਹੇ ਆ ਜਾਂ ਸਖਤ ਕਾਰਵਾਈ ਕੋਈ ਹੈਗਾ ਨਹੀਂ, ਕਾਰਵਾਈ ਨਹੀਂ ਕਰ ਰਹੀ ਪੁਲਿਸ?
ਨਹੀਂ ਨਹੀਂ ਕਰਦੇ ਕਰ ਉਹ ਨਸ਼ਾ ਚੱਲੀ ਜਾਂਦਾ, ਕੋਈ ਗੱਲ ਨਹੀਂ।
ਕਿੰਨਾ ਪਿੰਡ 'ਚ ਨਸ਼ਾ ਕਿੰਨਾ ਕੁ ਵਿਕਦਾ?
ਵੱਧ ਵਿਕਦਾ ਜੀ। ਤੇ ਇਸ ਕਰਕੇ ਬਹੁਤ ਮਾਹੌਲ ਖਰਾਬ ਹੈ ਜੀ, ਬੱਚੇ ਬਹੁਤ ਡਰਦੇ ਜੀ, ਮਤਲਬ ਰਾਤ ਨੂੰ ਲੁੱਟਾਂ ਖੋਹਾਂ ਬਹੁਤ ਹੁੰਦੀ ਜੀ।
ਪੁਲਿਸ ਕੋਈ ਕਾਰਵਾਈ ਨਹੀਂ ਕਰਦੀ?
ਕੋਈ ਬੰਦਾ ਰਾਤ ਨੂੰ ਬਾਹਰ ਨਿਕਲਦਾ ਨਹੀਂ, ਡਰਦੇ ਉਹਨਾਂ ਤੋਂ ਲੁਟੇਰੇ ਤੋਂ।
ਹੁਣ ਮੰਗ ਕੀ ਹੈ ਤੁਹਾਡੀ?
ਮੰਗ ਤਾਂ ਹੈ ਜੀ, ਮੰਨ ਕੇ ਚਲੋ ਸੁਧਾਰ ਹੋ ਜੇ, ਬਾਕੀ ਸਾਡੀ ਚੋਰੀ ਨਿਕਲੇ ਜੀ ਅੱਗੇ ਵਾਸਤੇ।
ਸਰ, ਪਿੰਡ ਜੀਵਨ ਸਿੰਘ ਨੇ ਅੱਜ ਧਰਨਾ ਦਿੱਤਾ ਸੀ। ਉਹਨਾਂ ਨੇ ਕਹਿਣਾ ਕਿ ਲਗਾਤਾਰ ਪਿੰਡ ਚੋਰੀਆਂ ਹੋ ਰਹੀਆਂ ਨੇ, ਲੁੱਟ ਦੀਆਂ ਵਾਰਦਾਤਾਂ ਹੋ ਰਹੀਆਂ ਨੇ, ਪੁਲਿਸ ਕਾਰਵਾਈ ਨਹੀਂ ਕਰ ਰਹੀ।
ਇਹ ਸਾਡੇ ਕੋਲ ਇਨਫੋਰਮੇਸ਼ਨ ਆਈ ਸੀ ਵੀ ਤਿੰਨ ਲੜਕਿਆਂ ਨੇ ਜਿਹੜਾ ਹੈਗਾ ਇੱਕ ਤੁਰੀ ਜਾਂਦੀ ਲੜਕੀ ਤੋਂ ਜਿਹੜਾ ਹੈਗਾ ਮੋਬਾਈਲ ਫੋਨ ਤੇ ਉਹਦਾ ਪਰਸ ਖੋਹਣ ਦੀ ਕੋਸ਼ਿਸ਼ ਕੀਤੀ ਸੀਗੀ, ਤੇ ਜਿਹਨੂੰ ਜਿਹੜਾ ਹੈਗਾ ਉੱਥੇ ਪਿੰਡ ਵਾਸੀਆਂ ਨੇ ਇਕੱਠੇ ਹੋ ਕੇ ਜਿਹੜਾ ਹੈਗਾ ਇਹਨਾਂ ਚੋਂ ਦੋ ਬੰਦੇ ਫੜ ਲਏ ਤੇ ਇੱਕ ਜਿਹੜਾ ਹੈਗਾ ਭੱਜ ਗਿਆ। ਤੇ ਉਹਦੇ ਤੇ ਅਸੀਂ ਹੁਣ ਐਫ ਆਈ ਆਰ ਜਿਹੜੀ ਹੈਗੀ ਹੈ ਇਹਨਾਂ ਤਿੰਨਾਂ ਬੰਦਿਆਂ ਦੇ ਖਿਲਾਫ ਐਫ ਆਈ ਆਰ ਲੌਜ ਕੀਤੀ ਹੈ। ਇਹਦੇ ਚੋਂ ਦੋ ਬੰਦੇ ਅਰੈਸਟਡ ਹੈ ਤੇ ਇੱਕ ਜਿਹੜਾ ਹੈਗਾ ਉਹ ਦੀਪਾ ਨਾਂ ਦਾ ਬੰਦਾ, ਉਹ ਫੜਨਾ ਬਾ- ਬਾਕੀ ਹੈ।
ਸਰ, ਉਹਦੇ ਪਹਿਲਾਂ ਵੀ ਚੋਰੀਆਂ ਹੋਈਆਂ ਤਿੰਨ, ਉਹਦੇ ਵੀ ਹੇਠ ਦੋਸ਼ੀ ਹੈ ਜਿਹੜੇ ਫੜੇ ਨਹੀਂ ਗਏ। ਪਿੰਡ 'ਚ ਦਹਿਸ਼ਤ ਦਾ ਮਾਹੌਲ ਹੈ, ਚੋਰਾਂ ਵੱਲੋਂ ਲਗਾਤਾਰ, ਨਸ਼ੇੜੀਆਂ ਵੱਲੋਂ ਲਗਾਤਾਰ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ।
ਇਹਦੇ ਵਿੱਚ ਜਿਹੜਾ ਹੈਗਾ ਇੱਕ ਚੋਰੀ ਇਹਨਾਂ ਦੀ ਜਿਹੜੀ ਹੈਗੀ ਹੈ ਪਿੰਡ ਦੇ ਵਿੱਚ ਹੋਈ ਸੀਗੀ, ਉਹਦੇ ਰਿਗਾਰਡਿੰਗ ਜਿਹੜਾ ਹੈਗਾ ਅਸੀਂ ਟੈਕਨੀਕਲ ਸੈੱਲ ਦੀ ਜਿਹੜੀ ਮਦਦ ਲੈ ਕੇ ਤੇ ਹੋਰ ਜਿਹੜੀ ਹੈਗੀ ਹੈ ਅ, ਗੁਪਤ ਸੂਚਨਾ ਦੇ ਆਧਾਰ ਤੇ ਜਿਹੜਾ ਹੈਗਾ ਅਸੀਂ ਪਤਾ ਕਰਨ ਦੀ ਕੋਸ਼ਿਸ਼ ਕਰ ਰਹੇ ਹੈਗੇ ਆ, ਤੇ ਉਹ ਛੇਤੀ ਸਾਡੇ ਜਿਹੜਾ ਹੈਗਾ ਇਹਨੂੰ ਜਿਹੜਾ ਗ੍ਰਿਫਤਾਰ ਕਰਕੇ ਦੋਸ਼ੀਆਂ ਨੂੰ ਜੇਲ੍ਹ ਦੇ ਪਿੱਛੇ ਭੇਜਾਂਗੇ।